ਕਹਿੰਦਾ ਨੀ ਕੋਠੇ ਵਾਲੀਏ ਨੀ ਚਵਾਰੇ ਵਾਲੀਏ,
ਨੀ ਕੋਠੇ ਵਾਲੀਏ ਨੀ ਚਵਾਰੇ ਵਾਲੀਏ,
ਆ ਜਾ ਨੱਚ ਲੈ ਨੀ ਖੁੱਲੇ ਜੇ ਗਰਾਰੇ ਵਾਲੀ।
ਅੱਛਾ ਹਾਏ, ਕਹਿੰਦਾ ਕੋਠੇ ਵਾਲੀਏ ਨੀ ਚਵਾਰੇ ਵਾਲੀਏ, ਨੱਚ ਨਾ ਨੀ ਖੁੱਲੇ ਜੇ ਗਰਾਰੇ ਵਾਲੀਏ।
ਚਵਾਰੇ ਵਾਲੀਏ ਆ ਜਾ ਨੱਚ ਲੈ ਨੀ ਖੁੱਲੇ ਜੇ ਗਰਾਰੇ ਵਾਲੀਏ। ਬੇਟੇ ਸੀਜ਼ਰ
ਓਏ ਨਵੇਂ ਨਵੇਂ ਫੈਸ਼ਨ ਚ ਹੈ, ਸਲਾਰੇ ਵਾਲੀ ਇੱਕ ਹੈ।
ਨਵੀਂ ਲਗਾ ਨਵੀਂ।
ਉਹ ਗਰਾਰੇ ਪੁਰਾਣੇ ਹੁੰਦੇ ਤੇ ਹੁਣ
ਹਾਂ ਸਰਾਰੇ।
ਹਾਂ,
ਸਲਾਰੇ ਨੇ।
ਹਾਂ
ਸਰਾਰੇ ਚੱਲ ਪਏ ਹੁਣ।
ਹਾਂ, ਤੂੰ ਨਵੇਂ ਹੋ ਜਾ, ਮਾਡਲ ਚ ਆ ਜਾ ਹੁਣ।
ਹਾਂ, ਹੁਣ ਤਾਂ ਪਲਾਜੋ ਚੱਲ ਰਿਹਾ ਉਹ ਟੰਬੜੀ ਜੀ।
ਹਾਂ, ਮਾਡਰਨ ਜ਼ਮਾਨੇ ਚ ਆ ਕੇ ਬੋਲੀ ਪਾ ਦੂੰ।
ਹਾਂ,
ਕੀ ਕਹਿੰਦੇ ਤੀ ਪਹਿਲਾਂ?
ਮੈਂ ਦੱਸਦਾ ਕੌਣ ਨੇ ਇਹ ਹੈਗੇ ਨੇ ਜੀ ਆਪਣੇ ਭਾਈ ਦੇਸੀ ਡਾਕਟਰ ਪਿੰਡ ਵਾਲੇ।
ਅੱਛਾ ਜੀ।
ਦੱਸੋ ਜੀ ਕਿਵੇਂ ਬੋਲੋਗੇ ਮਾੜਾ ਜਿਹਾ।
ਦੇਸੀ ਡਾਕਟਰ ਨੇ।
ਆ ਦੇਖ, ਆ ਦਸਤਾਨੇ ਦੇਖ ਸਕਦੇ ਤੁਸੀਂ, ਡਾਕਟਰ ਨੇ ਕਹਦੇ।
ਐ ਕਰੋ, ਐ ਕਰੋ ਬੇਟੇ, ਤੇਰੇ ਖੱਬੇ ਲੀਵਰ ਚ ਖਰਾਬੀ ਹੈ,
ਲੀਵਰ ਦੋ ਹੁੰਦੇ ਨੇ ਜੀ ਆਪਣੇ?
ਤੈਨੂੰ ਵੱਢਣਾ ਪਊਗਾ ਤੇਰਾ ਲੀਵਰ।
ਹੈ, ਲੀਵਰ ਦੋ ਹੁੰਦੇ ਨੇ।
ਹਾਂ, ਵੱਢਣਾ ਪਊਗਾ ਜੀ।
ਅੱਛਾ
ਹਾਂ
ਅੱਛਾ
ਠੀਕ ਆ,
ਹਾਂ ਜੀ, ਇੱਕ ਤਾਂ ਦਾਰੂ ਵਾਲਾ ਹੋਊਗਾ, ਇੱਕ ਆਪਣਾ ਸਿੰਪਲ ਹੋ ਗਿਆ ਪਾਣੀ ਪੂਣੀ ਵਾਲਾ।
ਅੱਛਾ, ਠੀਕ ਆ।
ਮੇਰਾ ਸਿੰਪਲ ਹੈ ਜੀ ਫਿਰ।
ਇਹਦਾ ਸਿੰਪਲ ਆ ਮੇਰਾ
ਤੇਰੀ ਨਾੜ ਵੱਢਣੀ ਪਊਗੀ ਇੱਕ।
ਨਾ, ਮੈਂ ਤੇ ਉਹ ਤੇ ਮੈਦੇ ਦੀ ਖਰਾਬੀ ਹੈ ਜੀ,
ਅੱਛਾ,
ਐ
ਮੈਦੇ ਚ।
ਮੈਂ ਦੇ
ਹਾਂ, ਤੇਰੇ ਮੈਦੇ ਚ ਖਰਾਬੀ ਹੈ,
ਮੈਦੇ ਚ।
ਠੀਕ ਆ।
ਮੈਂ ਦੇ ਜਾ
ਤੂੰ ਮਾੜਾ ਜਿਹਾ ਮੈਡੀਕਲ ਜ਼ਿਆਦਾ ਵਰਤਦਾ।
ਕਾਲਜੇ ਨੂੰ ਕਹਿੰਦਾ ਮੁਸ ਮੁਸੀ ਜੀ।
ਆਹ ਕਾਹਦੇ ਵਾਸਤੇ ਪਾਲੇ?
ਇਹ ਉਹ ਚੈੱਕ ਕਰਾਂਗੇ, ਗੋਹਾ ਕੱਢਾਂਗੇ
ਨਾ ਇਹ ਨਾ ਤੂੰ ਕੋਈ ਚੱਜ ਦੀ ਗੱਲ ਕਰ ਕੋਈ।
ਨਾ ਠੀਕ ਆ ਜੀ, ਫਿਰ ਹੁਣ ਉਹ ਡਾ- ਇਹ ਡਾਕਟਰ ਬਹੁਤ ਹੁੰਦੇ ਨੇ।
ਅੱਛਾ,
ਨਾ, ਅੰਦਰ ਸਫਾਈ ਕਰਨੀ ਪਊਗੀ ਜੀ, ਫਿਰ ਟੀਕਾ ਤਰਾਂਗੇ।
ਹਾਂ,
ਧੰਨਵਾਦ ਜੀ।
ਦੇਸੀ ਡਾਕਟਰ ਡੰਗਰ ਵਾਲੇ ਹੈ।
ਜੇ ਕੋਈ ਕਿਸੇ ਨੂੰ ਡੰਗਰਾਂ ਦੇ ਡਾਕਟਰ ਕੋਈ ਜ਼ਰੂਰਤ ਹੋਵੇ
ਇੱਕ ਬੰਦੇ ਦਾ
ਤੁਹਾਡਾ ਪਿੰਡ ਕਿਹੜਾ ਡਾਕਟਰ ਸਾਹਿਬ ਜੀ?
ਜਾਂ ਕੋਈ। ਪਿੰਡ ਮੇਰਾ ਗਿੱਦੜਬਾਹਾ ਹੈ ਜੀ,
ਅੱਛਾ, ਗਿੱਦੜਬਾਹੇ ਤੋਂ ਆਨੇ ਕਾਤੇ ਫਿਰ?
ਮੈਂ ਤਾਂ ਤੁਰਕੀ ਆਇਆ ਨਾ।
ਕਰੇ ਵਗ ਜਾਣੇ ਰਾਤ ਨੇ ਰਾਤ ਨੂੰ
ਉਸ ਆਪ ਜਿਹੜਾ ਕੋਈ ਮਰੀਜ਼ ਹੁੰਦਾ ਆਪ ਚੜਾ ਲੈਂਦਾ ਮੈਨੂੰ।
ਹਾਂ, ਬਸ ਕਹਦੇ ਜਹਾਜ਼ ਹੈਗਾ ਆਪਣੇ ਕੋਲ ਰੱਖਿਆ।
ਫਿਰ ਬਹੁਤ ਮੋਟਰਸਾਈਕਲ ਨਹੀਂਗਾ ਫਿਰ ਸਾਡੇ ਲਈ ਇੱਕ ਟੁੱਟਿਆ ਸਾਈਕਲ ਉਹ ਲੈ ਲਓ।
ਜਹਾਜ਼ ਹੈਗੇ ਜੀ ਆਪਣੇ ਲਈ। ਸਾਈਕਲ ਦਾ ਕੀ ਕੰਮ ਆ ਭਗਤਾ, ਮੈਂ ਤਾਂ ਗੱਡੀਆਂ ਏਸੀ ਗੱਡੀਆਂ 'ਚ ਬੁਲਾਉਂਦੇ ਨੇ ਮੈਨੂੰ।
ਹਾਂ,
ਹੂੰ
ਐਸੀ ਘਟੇ ਜਾ ਤਾਂ ਹੀ ਤਾਂ ਤੁਹਾਨੂੰ ਫਿਰ ਬੁਖਾਰ ਚੜਦਾ ਜ਼ਿਆਦੇ।
ਹਾਂ, ਮੈਂ ਹੀ ਮੈਂ ਹੀ ਡਾਕਟਰ ਆ ਪਾ, ਏਸੀ ਗੱਲ ਨਹੀਂ।
ਐ ਪੁੱਛੋ ਇਹਨੂੰ, ਕਹਿੰਦੀ ਜੀ ਐ ਕਾ ਤੂੰ ਹੁੰਦਾ ਦਿਲ ਕਹਿੰਦਾ ਕੌਣ ਮੂੰਹ ਕਦੋਂ ਹੁੰਦਾ।
ਹੂੰ
ਦਿਲ ਕੰਮ ਮੌਕਾ ਤੋਂ ਹੁੰਦਾ।
ਕਾਉ ਮਾਉ ਤੇਰਾ ਉਹ ਮੈਡੀਕਲ ਜਿਹੜਾ ਉਹ ਹੁੰਦਾ ਨਾ, ਤੇਰਾ ਦਿਲ ਪਤਲਾ ਕਰ ਦਿੰਦਾ,
ਇਹ ਮੋਟਾ ਕਰ ਦੇਣਾ ਹੋਊ ਫਿਰ।
ਤਾਂ ਇਹਨੂੰ ਘਬਰਾ ਜਾਣਾ, ਟਲਟ ਜਾਣਾ।
ਪਲਟ ਜਾਂਦਾ।
ਨਹੀਂ, ਫਿਰ ਆਹ ਡਾਕਟਰ ਖਾਤਰ ਵੀ ਕੋਈ ਦਵਾਈ ਚਾਹੀਦੀ ਆ।
ਦਵਾਈ ਇਦੋਂ ਵੱਧ ਕੇ ਕੀ ਦਵਾਈ ਜਿਹੜੀ ਮੈਡੀਕਲ ਹੀ ਵਰਤ ਲਈ ਬੱਚੇ ਨੇ।
ਹਾਂ,
ਲੈ ਆਜੋ ਹੁਣ ਗੋਹਾ ਆਪਾਂ ਕੱਢਦੇ ਹਾਂ ਯਾਰੀ।
ਅੱਛਾ
ਹਾਂਜੀ, ਇਹ ਨਾ ਜੀ ਰਿਕਾਰਡ ਕਰੋ, ਗੋਹਾ ਕੱਢਾਂਗੇ ਆਪਾਂ।
ਅੱਛਾ, ਇਹਦਾ ਰਿਕਾਰਡ ਕਰੋਗੇ ਨਾ।
ਹੋਰ ਜੀ,
ਤੇ ਭਾਈ ਇੱਕ ਆ ਡਾਕਟਰ ਇੱਧਰ ਬੈਠਾ ਇੱਕ।
ਇੱਕ ਡਾਕਟਰ ਆਇਆ ਸੀ ਜੀ,
ਹਾਂ ਹਾਂ,
ਮੇਰੇ ਵੀ ਆ ਗਈ ਵਿੱਚ।
ਇਹ ਬੱਕਰੀਆਂ ਦਾ ਡਾਕਟਰ ਹੈ ਜੀ।
ਬੱਕਰੀਆਂ ਦਾ ਹੈ। ਅੱਛਾ,
ਡਾਕਟਰ ਇਹ ਬਾਹਰ ਘੁੰਮਿਆ ਹੋਇਆ ਹੈ ਨਾ,
ਹਾਂ,
ਇਹ ਕਹਿੰਦਾ ਮੈਂ ਸ਼੍ਰੀਲੰਕਾ ਤੱਕ ਜਾ ਕੇ
ਜਿਆਦੇ ਬਾਹਰ ਘੁੰਮਿਆ ਹੈ।
ਬਾਹਰੇ ਬਾਹਰ ਮੈਂ
ਆਇਆ, ਕਹਿੰਦਾ ਇਹ ਹੈ ਡਾਕਟਰ ਸਾਹਿਬ,
ਸ਼੍ਰੀ ਰੰਗ ਉੱਤੇ।
ਹਾਂ ਜੀ ਸਰੀਰ, ਹਾਂ ਜੀ ਹਾਂ, ਜਾ ਕੇ ਆਏ।
ਸ਼੍ਰੀਲੰਕਾ ਜਾ ਕੇ ਆਇਆ। ਚਲੋ ਵਧੀਆ ਗੱਲ ਆ ਫਿਰ ਤਾਂ। ਉਹਨਾਂ ਦੀ ਫਿਰ ਲੈਂਗੁਏਜ ਕਿਹੜੀ ਹੁੰਦੀ ਹੈ ਉਹਨਾਂ ਦੀ?
ਉਹਨਾਂ ਨਹੀਂ ਜੀ ਸਾਨੂੰ ਪਤਾ ਜੀ।
ਇਹਨਾਂ ਨਹੀਂ ਪਤਾ ਹੈਗਾ।
ਆਈ ਕੋਈ ਮੋਈ ਸੀ।
ਹਾਂ, ਤੇ ਤੁਸੀਂ ਡਾਕਟਰ ਸਾਹਿਬ ਕਿੱਥੇ ਜਾ ਕੇ ਆਏ ਹੋ?
ਮੈਂ ਕਿਹਾ
ਮੈਂ ਬਹੁਤ ਦੂਰ ਤੱਕ ਜਾਇਆ ਬੇਟਾ, ਤੈਨੂੰ ਦੱਸ ਨਹੀਂ
ਇਹ ਖੰਗਰ ਉਹ ਆ ਗਿਆ,
ਅੱਛਾ।
ਸਕਦਾ।
ਪੁਰਾਣਾ ਡਾਕਟਰ ਉਹ।
ਮਗਰ ਮੈਂ ਤੁਹਾਡੇ ਨਹੀਂ ਪਤਾ ਨਾ।
ਬਣਦੀ ਹੋਈ ਮੈਂ।
ਇੱਕ ਇੱਕ ਜਾਨਾ ਮਗਰ ਆਪਣਾ ਪਾਓ ਜੀ। ਕੱਲ ਨਾਲ ਕੀ ਭਾਣਾ ਵਾਪਰ ਗਿਆ ਕੱਲ ਤੁਹਾਡੇ ਕੁੱਟ ਕਰ ਪੈ ਗਈ ਬੁੜੀਆਂ ਤੋਂ,
ਹੈ,
ਹਾਂ,
ਉਹਦਾ ਕੰਮ ਗਲਤ ਹੋ ਗਿਆ ਤਾਂ ਉਹਦਾ ਫਿਰ ਮ- ਮਤਲਬ ਫਿਰ ਊਤਵਾਤ ਹੋ ਗਈ ਤੇ
ਦੱਸੋ ਮਾੜਾ ਕੀ ਗੱਲ ਹੋ ਗਈ ਫਿਰ?
ਉਹ ਗੱਲ ਐ ਹੋ ਗਈ ਤੀ ਜੀ, ਅਸੀਂ ਕਿਤੇ ਵਿਆਹ ਮੁੰਡੇ ਦੇ, ਉੱਥੇ ਬੋਲੀਆਂ ਪਾਈ ਗਏ।
ਹੂੰ ਹੂੰ
ਉਹ ਬੋਲੀ ਆ ਗਈ ਜਾਤ ਮੂਹਰੇ ਆ ਗਈ, ਇਹ ਬੁੜੀਆਂ ਵੀ ਬੁੜੀਆਂ ਦੇਖੇ ਨਹੀਂ ਗੀਆਂ।
ਅੱਛਾ, ਬੋਲੀ ਗਲਤ ਪੈ ਗਈ ਹੈ।
ਬੁੜੀਆਂ ਨੇ ਬੁੜੀਆਂ ਨੇ ਕੱਢ ਲਈ ਚੱਪਲ ਦੇ ਸਿਰ 'ਚ ਦੇ ਲੱਤ ਦੇ ਦੇ ਮੂੰਹ ਤੇ।
ਕਿਆ ਮੱਘਰ ਸਿੰਘ?
ਕਿਹੜਾ ਵਿਆਹ ਜੀ? ਅਸੀਂ ਤਾਂ ਪਾਣੀ ਪੀਣ ਲਈ ਤੇਰੇ, ਜਦੋਂ ਦੇਖਿਆ ਮੱਘਰ ਬਾਈ ਦੇ ਬੁੜੀ ਨੇ ਜੁੱਤੀ ਲੈ ਜੁੱਤੀ ਡੇਗ ਰੱਖਿਆ, ਸਾਡੇ ਦਾ ਪਾਣੀ ਵੀ ਹਲਕ 'ਚ ਰਹਿ ਗਿਆ,
ਅੱਛਾ,
ਮੰਗਾ ਤਾਂ ਕਹੀਂ ਭੱਜ ਗਿਆ ਜੀ, ਮੰਗਾ ਕਹਾਂ ਭੱਜ ਗਿਆ।
ਭੱਜੇ ਗਏ, ਮੱਘਰ ਵਿਚਾਰਾ ਥੱਲੇ ਡੇਗ ਰੱਖਿਆ।
ਹੋਰ ਗਲਤ ਹੋ ਗਿਆ ਲਾ, ਪਤਾ
ਬਹੁਤ ਮਾੜਾ ਕੰਮ ਹੋਇਆ।
ਕੋਈ ਨਾ ਬਾਈ,
ਕੀ ਆ, ਪਤਾ ਹੀ ਲੱਗਿਆ ਹੈਗਾ।
ਹੂੰ
ਤੇਰੀ ਗਲਤੀ ਨਹੀਂ ਤੀ, ਤੇਰੀ ਗਲਤੀ ਨਹੀਂ ਤੀ, ਉਹਨੇ ਮੌਲੇ ਨੇ ਦੇਖਿਆ ਨਹੀਂ ਹੈ ਕਿ ਲੋਬੀ ਬੁੜੀ ਗਏ ਲੈ ਆ ਰਹੀ ਹੈ ਤਾਈ।
ਹਾਂ ਹਾਂ, ਬੋਲੀ ਗਲਤ ਪਾਤੀ।
ਮੋ ਮੌਲਾ ਬੋਲੀਆਂ ਪਾਈ ਗਿਆ, ਹਟੀ
ਹਾਂ
ਹੋਰ ਰੂਪਾ?
ਨਹੀਂ ਗਿਆ।
ਹੂੰ
ਰੂਪੇ ਨੇ ਤਾਂ ਭੱਜ ਕੇ ਜਾਨ ਛਡਾਈ ਜੀ, ਉਹਦਾ ਬਹੁਤ ਬੁਰਾ ਹਾਲ ਕਰਿਆ ਉਹਦਾ, ਉਹਦਾ ਧੂੰਆਂ ਕੱਢਤਾ ਰੂਪੇ ਦਾ ਤਾਂ।
ਪਚ ਗਿਆ ਰੂਪਾ ਦਾ ਨਾ। ਹੋਰ
ਹਾਂ ਸਾਜੇ ਨੇ ਅਸੀਂ ਇਹਨੇ ਭੱਜਣ ਲੱਗੇ ਵੀ ਛਡਾ ਕੇ ਆਨੇ ਆ, ਫਿਰ ਅਸੀਂ ਭੱਜੇ ਤਾਂ
ਫਿਰ ਉਸ ਆਏ ਨੇ ਕਿ ਫਿਰ ਹੁਣ ਫਿਰ
ਜਾ ਰਿਹਾ ਮੱਘਰ ਦੇ ਪੈ ਗਏ, ਬੁੱਧੂ ਰੱਖਿਆ, ਬੁੱਧੂ ਦੇ ਪੈ ਗਏ ਜਾ ਰਿਹਾ ਨਾ ਬੁੱਧੂ।
ਹੈਗੇ ਤੇ ਫਿਰ ਅਸੀਂ ਨਾ ਐਂ ਆਖਿਆ ਵੀ ਚੱਲ ਬੋਲੀ ਪਾਈਆ ਹੋਰ ਲੱਗ ਜਾਣ ਕੋਈ ਲਵੇ।
ਬੁੱਧੂ ਦਾ ਚੌਲ ਖਾਣ ਲੱਗਦਾ ਜੀ ਅੱਜ ਮੱਘਰ ਦਾ,
ਹੋਰ ਜਾ ਰਹੇ ਪੈ ਗਏ ਬੁੱਧੂ ਦੇ ਭਾਈ।
ਮਿੱਠੇ ਚੌਲ ਖਾਣ ਲੱਗਦਾ ਜੀ।
ਉਹ ਪਰਾਂ ਬੈਠਣਾ ਆਪਾਂ ਬਾਬਾ ਕਿਵੇਂ ਕੀ ਰੁੱਸ ਰਿਹਾ ਕੀ ਲੋ ਹੈ, ਰੁੱਸ ਰਿਹਾ ਮਨਾ ਨਾ ਉਹ।
ਉਹਦਾ ਟਾਟਿਆ ਪਿਆ ਜੀ,
ਉਹ ਚੌਲਿਆਂ ਦੇ ਖਾ ਗਿਆ ਜੀ ਅੱਜ ਪੁੰਨ ਸੀਗਾ,
ਬੇਇੱਜ਼ਤੀ ਚੜ ਗਈ ਜੀ।
ਨਹੀਂ ਉਸਿਆ।
ਚੌਲਿਆਂ ਦੇ ਖਾ ਗਿਆ ਅੱਜ ਉੱਪਰ, ਫਿਰ ਤਾਂ ਹੀ ਤਾਂ ਬੈਠਿਆ ਨਹੀਂ ਜਾਂਦਾ ਹੁਣ।
ਯਾਰ
ਚਲੋ ਲੈ, ਵਧੀਆ ਗੱਲ ਆ ਫਿਰ ਤਾਂ, ਇਹ ਚੌਲ ਖਾ ਲੇ।
ਹਾਂਜੀ ਹਾਂ, ਨਾ ਪੁੰਨ ਬਹੁਤ ਵਧੀਆ ਕਰਿਆ ਆਪਣੇ।
ਨਾ ਪੁੰਨ ਹੋ ਗਿਆ ਜੀ।
ਬਾਕੀ ਭਾਈ ਸਾਡਾ ਡਾਕਟਰ ਸਾਹਿਬ ਬੈਠੇ ਨੇ ਇਹ।
ਇਹ ਡਾਕਟਰ ਸਾਹਿਬ ਨੇ ਜੀ
ਐਮ
ਬਾਕੀ
ਗਿੱਦੜਬਾਹੇ ਤੋਂ
ਇੱਕ ਤਾਂ ਹੁੰਦਾ ਐਮ ਬੀ ਬੀ ਐਸ, ਇਹ ਹੈਗਾ M D B D S ਇਹ।
ਐ ਜੀ, ਸਾਰਾ ਕੁਝ ਹੈ ਜੀ, A B C D.
ਹੂੰ
ਇਹ ਫਿਰ
ਬਾਕੀ ਐ ਜੀ,
ਡਾਕਟਰ ਵਧੀਆ ਜੀ ਇਹ।
ਆਪਾਂ ਨੇ ਡਿਗਰੀ ਕਿੱਥੋਂ ਕਰੀ ਤੀ?
ਜਦੋਂ ਬੱਚਾ ਚੌਲ ਖਾ ਲੈਂਦਾ ਨਾ ਜੀ, ਉਹਦੇ ਨਾਲ ਚਰੀ 'ਚ ਪ੍ਰੋਬਲਮ ਪੈਂਦੀ ਹੈ, ਚਰੀ ਜਾਣਾ ਤਾਂ ਵਾਰ ਵਾਰ।
ਹੈ ਹੈ ਆ ਡਾਕਟਰ ਸਾਹਿਬ, ਇਹ
ਲੀਵਰ।
ਬਾਰ ਬਾਰ ਚੜੀ ਜਾਣਾ ਪੈਂਦਾ
ਹਾਂ
ਡਿਗਰੀ ਕਿੱਥੋਂ ਕਰੀ
ਹੈ।
ਜੀ,
ਤੀ? ਕੰਮ
ਡਾਕਟਰ ਸਾਹਿਬ, ਡਿਗਰੀ ਕਿੱਥੋਂ ਕਰੀ ਆਪਾਂ ਨੇ?
ਡਾਕਟਰ ਸੁਣਤੀ
ਡਿਗਰੀ ਆਪਾਂ ਜੀ ਇੱਥੇ ਆਪਣੇ ਕੌਰੀਆਂ ਕਰੀ,
ਅੱਛਾ, ਕੋਰੀਆਂ।
ਪਿੰਡ ਤੁਹਾਡਾ ਗਿੱਦੜਬਾਹਾ, ਡਿਗਰੀ ਉਰੇ ਕਰੀ ਆ।
ਕੌਰੀਆਂ ਆ ਜਾਂਦੇ ਤੇ ਜੀ, ਫਿਰ
ਸੁਣਨ ਜੇ ਸੁਣਨ
ਨਾਨ
ਰਹਿ ਜਾਂਦੇ।
ਜੇ। ਅੱਛਾ, ਸੁਣਨ ਜਗ੍ਹਾ ਤੋਂ ਨਹੀਂ।
ਨਾਨਕੇ ਰਹਿੰਦੇ ਤੇ ਗਏ ਨਹੀਂ ਤੀ ਹੇਰੇ
ਸੁਣਨ ਜਗ੍ਹਾ ਤੋਂ ਜਨਾ।
ਕਈ ਕਈ ਵਾਰ ਗੁਰਦੁਆਰੇ 'ਚ ਵੀ ਰਹਿ ਜਾਂਦੇ ਆ ਜੀ।
ਅੱਛਾ ਠੀਕ ਆ,
ਆਪਾਂ ਨੂੰ ਸਾਰੇ ਜਾਣਦੇ ਨੇ ਗ੍ਰੰਥੀ ਪਾਠੀ ਸਿੰਘ, ਉੱਥੇ ਰਹਿ ਜਾਂਦੇ ਆ।
ਠੀਕ ਆ। ਤੁਹਾਡੀ ਜਾਣ ਪਛਾਣ ਬਹੁਤ ਆ ਫਿਰ।
ਜਾਣ ਪਛਾਣ ਵਾਧੂ ਖਾਂ
ਆਹ ਛਿੱਤਰ ਕਾਹਤੋਂ ਬੰਦੇ ਨੇ ਤੁਹਾਡੇ?
ਹੈ। ਛਿੱਤਰ ਤਾਂ ਮੱਘਰ ਦੇ ਪਏ ਤੇ ਜੀ,
ਕਹਿੰਦਾ ਮੱਘਰ ਦੇ ਪੈ ਗਏ ਤੇਰੇ ਕਹਿੰਦਾ।
ਤੇ ਚੜਾਇਆ ਕਰ ਨਹੀਂ ਪਰ
ਯਾਰ ਤੇਰੀ ਗਲਤ ਗੱਲ ਆ, ਤਾਂ ਛੜਾਇਆ ਨੀ ਮੈਨੂੰ ਆ ਕੇ।
ਤੈਂ ਕਿ ਛਡਾਇਆ ਕਾਹਤੋਂ ਨਹੀਂ ਮਿਲਿਆ?
ਛੜਾਏ ਮੈਨੂੰ ਕਾਲ ਹੀ ਨਹੀਂ ਕਰਿਆ ਤਾਂ ਮੈਂ ਰਸਤੇ ਹੀ ਨਹੀਂ ਯਾਰ।
ਮੈਂ ਕਾਲ ਕਰਨ ਜੋਗਾ ਹੈ ਹੀ ਨਹੀਂ।
ਖੋਲ ਤਾਂ ਮੋਬਾਈਲ ਤਾਂ ਨਾ ਖੋਲ।
ਚੱਲ ਅੱਜ ਤੇਰੀ ਡਾਕਟਰੀ ਕਰਦਾ, ਕੋਈ ਗੱਲ ਨਹੀਂ,
ਅੱਛਾ,
ਗੁੱਜੀਆਂ ਸੱਟਾਂ ਵੱਜੀਆਂ ਨੇ,
ਚੈੱਕਅਪ ਕਰ ਲਾਂਗੇ, ਚੈੱਕਅਪ ਇਹਦਾ ਨਾ।
ਚੈੱਕਅਪ ਕਰਾਂਗੇ
ਹਾਂ
ਗੁੱਜੀਆਂ ਸੱਟਾਂ ਵੱਜੀਆਂ ਨੇ ਮੱਘਰ ਤੇਰੇ ਬਾਈ।
ਹੋਰ
ਹਾਂ, ਖਾਸੀਆਂ ਮਾਰੀਆਂ।
ਖਾਸੀਆਂ ਮਾਰੀਆਂ ਨੇ ਨਾ, ਮਾੜੀ
ਹਾਂ ਗੁੱਜੀਆਂ ਮਾਰੀਆਂ ਤੇਰੇ ਉੱਪਰ ਬੈਠ ਕੇ
ਖਾਸੀ ਕੁੱਟ ਗਈ।
ਗੱਲ ਆ ਉਹਨਾਂ ਦੀ।
ਆਇਆ ਮੁੱਕੀਆਂ ਮਾਰ ਰਹੀ ਸੀ ਬੇਬੇ ਆਏ
ਅੱਬੇ ਇਕੱਠ ਕਰੂਗੀ ਉਹ ਘਰੇ ਜਾ ਕੇ।
ਯਾਰ ਹਾਂਜੀ
ਫਾਇਦਾ ਘਰੇ ਆਊਗੀ, ਇਕੱਠ ਕਰੂ ਬਣਾਓ ਜੇ ਇਹਦੇ ਕਢਾਉਣੀ ਡਰ ਗਿਆ।
ਗੁੰਮ ਸੱਟਾਂ ਜ਼ਿਆਦੇ ਨੇ, ਗੁੰਮ ਸੱਟਾਂ ਲੱਗੀਆਂ।
ਬਾਈ, ਸਾਨੂੰ ਕੋਲ ਲਾ ਲਈ ਤੂੰ।
ਸਾਡਾ ਦੂਜਾ ਹੀਲਾ ਹੋ ਗਿਆ ਇਹ।
ਅਸੀਂ ਤਾਂ ਆਏ ਵੀ ਉੱਪਰ ਬੈਠ ਬੈਠ ਕੇ ਆਏ, ਮੁੱਕੀਆਂ ਮਾਰੀਆਂ ਦੀਆਂ।
ਨਾ ਆਪਾਂ ਪਹਿਲਾਂ ਚੌਂਕੀ 'ਚ ਜਾ ਕੇ, ਆਪਾਂ ਚੌਂਕੀ ਜਾ ਕੇ ਐਸਆਈ ਨੂੰ ਹਜ਼ਾਰ ਰੁਪਏ ਦਾ ਕੁਛ ਨਹੀਂ ਕਰ ਸਕਦੀ ਆਪਣਾ ਉਹ।
ਅੱਛਾ,
ਹਾਂ
ਹੁਣ ਚੱਲਦੀ ਨਹੀਂ ਰਿਸ਼ਵਤ,
ਬਸ ਠੀਕ ਆ। ਆ ਬਾਬੇ ਲੈ ਕੇ
ਹਾਂ, ਉਹਦੀ ਉਹਦੀ ਚੱਲਦੀ ਨਹੀਂਗੀ।
ਹੁਣ ਨਹੀਂ ਲੈਂਦੇ।
ਬਾਕੀ ਆ ਡਾਕਟਰੀ ਆ ਕਰੂਗਾ ਹੈਗਾ ਲਵੇ, ਰਿਪੋਰਟ
ਨਾ ਨਾ
ਭਗਵੰਤ ਮਾਨ ਦੀ
ਡਾਕਟਰੀ ਲਾਵਾਂਗੇ ਆਪਾਂ।
ਹੁਣ
ਸਰਕਾਰ ਹੈ, ਹੁਣ ਪੈਸੇ
ਆਪਾਂ।
ਭਗਵੰਤ ਮਾਨ ਦੀ ਸਰਕਾਰ ਆ, ਹੁਣ ਨਹੀਂ ਚੱਲਦਾ
ਕੌਣ ਲੈ?
ਆਪਾਂ ਆਪਾਂ ਵੀ
ਇਹ ਕੰਮ।
ਹਾਂ, ਇਹ ਤਾਂ ਗੱਲ
ਚੱਲਣੀ ਨਹੀਂ ਦਿੰਦੇਗੇ ਨਾ, ਗੁਪਤ ਕਰਦਾ ਇਹ ਕੰਮ।
ਹਾਂ, ਗੁਪਤ ਵੀ ਨਹੀਂ ਲੈਂਦੇ, ਜ਼ੋਰ ਲਾ ਲਈ ਜੇ।
ਹੂੰ
ਉਹ ਆਪਣਾ ਜ਼ੋਰ ਬਥੇਰਾ ਚੌਂਕੀ 'ਚ, ਤੂੰ ਫਿਕਰ ਨਾ ਕਰ।
ਪਹਿਲਾਂ ਤਾਂ ਬੁੜੀ ਦੀ
ਆਪਾਂ ਨੰਬਰ ਸਾਹਿਬ ਦਾਰ ਸਾਹਿਬ ਨੂੰ ਲੈ ਚੱਲਾਂਗੇ ਨਾਲ।
ਹੈ ਡਾਕਟਰ,
ਡਾਕਟਰ ਚਾ ਪੂਰੀ ਚੱਲਦੀ ਹੈ ਨੰਬਰਦਾਰ ਦੀ ਆਪਣੀ
ਜਿਹੜੀ ਜਿਹੜੀ
ਇਧਰ ਸੁਣੋ ਜੀ ਬੜਾ ਡਾਕਟਰ ਕੁਝ ਕਹਿਣਾ
ਜਿਹੜੀ
ਥਾਣੇ ਚ।
ਚਾਹੁੰਦਾ।
ਬੁੜੀ ਨੇ ਮੱਗਰ ਨੂੰ ਕੁੱਟਿਆ, ਮੈਨੂੰ ਲੱਗਦਾ ਚੰਗੀ ਭੁੱਕੀ ਭੱਕੀ ਖਾਧੀ ਹੋਣੀ ਉਹਦੀ।
ਹਾਂ ਉਹ ਤਾਂ ਹੈ
ਹੋਰ ਤਾਂ ਐ ਮਾਰਦੀ ਤੀ ਚੱਪਲ ਜਿਵੇਂ ਕੋਈ ਬਲਦ ਦੇ ਮਾਰ ਦਿੰਦੇ ਆਪਾਂ।
ਮੈਂ ਇੰਨੀ ਗਰਮੀ ਚ ਇੰਨੀ ਗਰਮੀ ਚ ਤਾਂ ਦਮ ਨਹੀਂ ਚੜਿਆ ਕਮਾਲ ਖਾਦਾ ਹੋਣਾ ਤਾਂ ਗੱਲ ਡਾਕਟਰ ਦੀ ਠੀਕ ਆ।
ਨਾ ਵੀ ਮੱਗਰ ਮੱਗਰ ਵਿਚਾਰਾ ਗਰਮੀ ਗਰਮੀ ਕਰਤਾ ਨੇ,
ਗਰਮੀ ਗਰਮੀ
ਇੰਨੀ
ਆ ਕਹਿੰਦਾ ਬਾਈ
ਕਰਤਾ
ਤਾਂ ਅੱਗ ਪੈ ਰਹੀ ਆ।
ਕੋਈ ਨਾ ਕੋਈ ਅਮਲ ਤਾਂ ਕਰਿਆ ਹੋਇਆ ਸੀ
ਕਮਲ
ਬਾਕੀ ਮੱਗਰ ਨੂੰ ਪਤਾ ਵੀ ਜਿਹਨੇ ਜੁੱਤੀਆਂ
ਅਮਲ।
ਆਮਲ
ਚੱਲੀਆਂ ਨੇ ਹੈ।
ਬਾਈ ਉਹਦੀ ਫੀਮ ਖਾਧੀ ਉਹਦੀ।
ਨਹੀਂ
ਹਾਂ
ਆਪਾਂ ਡਾਕਟਰੀ ਕਰ ਲਾਂਗੇ, ਉਹਦੀ ਕੋਈ ਚੱਕਰ ਨਹੀਂ।
ਮੱਗਰ ਵਿਚਾਰਾ ਸੁੰਨ ਕਰਤਾ ਉਹਨੇ ਮਾਰ ਮਾਰ ਕੇ ਬੁੱਝੀਆਂ।
ਵਧੀਆ ਗਾ। ਚੱਪਲ ਤਾਂ ਐ ਪੈਂਦੀ ਜਿਵੇਂ ਕੱਦੂ ਦੇ ਪੈਂਦੇ ਹੁੰਦੇ ਦੜ ਦੜ ਦਾ।
ਹੋਰ ਉਹਦਾ ਜਿਵੇਂ ਕੋਈ ਚੰਗੇ ਬਲਦ ਨੂੰ ਕੁੱਟਦਾ ਹੁੰਦਾ ਸੀਰੀ ਜੀਤੇ ਵਰਗਾ,
ਉਹਦਾ ਬਾਈ ਮੱਗਰੇ ਤਕੜਾ ਸੀ, ਆਪਣੇ ਵਰਗਾ ਹੋ ਜਾਂਦਾ ਫੁੜਕ ਜਾਂਦਾ।
ਜਿਵੇਂ ਜੀਤੇ ਵਰਗਾ ਬਲਦ ਨੂੰ ਕੁੱਟਦਾ ਹੁੰਦਾ।
ਹਾਂ
ਰੂਪਿਆ ਸਾਹ ਚੜ ਗਿਆ ਸੀ, ਉਹਨੂੰ ਉਹਨੂੰ ਮੈਂ ਕੱਢ ਕੇ ਲਿਆ ਥੱਲੋਂ, ਜਿਵੇਂ ਚਾਰ ਕੁੱਤੇ ਨਹੀਂ ਫੜ ਦਿੰਦੇ ਕਿਸੇ ਇੱਕ
ਰੁਪਏ ਨੇ ਵੀ- ਹਾਂ
ਸਾਨੂੰ ਤਾਂ ਐ ਤੇ ਉੱਪਰ ਬਹਿ ਜਾਓ ਮਾਰੇ ਦਿਓ।
ਕੁੱਤੇ ਨੂੰ ਬੰਦਾ।
ਹਾਂ ਮਗਰ ਬੋਲੀ ਕਿਹੜੀ ਪਾਈ ਤੇ ਸੁਣਾ ਇੱਕ
ਬੋਲੀ
ਬੋਲੀ ਤਾਂ ਗਲਤ ਪੈ ਗਈ ਸੀ ਉਹਦਾ ਕੋਈ।
ਕਿਹੜੀ ਬੋਲੀ ਦੀ ਉਹ ਮੱਝਾਂ ਚਾਰਦਾ ਕਿਵੇਂ ਆ ਉਹ ਕਿਵੇਂ ਦੀ ਉਹ
ਮਾਂ ਮੈਂ ਤਾਂ ਯੋ ਪਾਈ ਦੇ ਉਹਦੇ ਮਾਂ ਤੇ ਮੋਰ ਲੈ ਕੇ ਮੈਨੂੰ ਦੇਖ ਕੇ ਪਾਇਓ ਵੀ ਤਾਂ ਫਿਰ
ਨਾ ਕਿਵੇਂ ਕਿਹੜੀ ਬੋਲੀ ਸੁਣਾਈ ਬੋਲੀ ਕਿਹੜੀ ਦੀ ਉਹ
ਹੈ। ਬੋਲੀ ਸੁਣਾਈ ਹਟਦੇ ਨੇ ਹੈਗੇ
ਮੱਝਾਂ ਵਾਲੀ ਕਿਹੜੀ ਦੀ ਉਹ ਮੱਝਾਂ ਚਾਰਾਂ ਹਨਾ।
ਸੁਣਾ ਆਣ ਦੇ ਆਣ ਦੇ
ਹੈ। ਆਉਣ ਦੇ ਫਿਰ ਹੈ।
ਆਉਣ ਦੇ ਫਿਰ, ਆਉਣ ਦੇ।
ਲਾਈਟ ਆ
ਡਾਕਟਰ
ਲਾਈਟ ਵੀ ਆ ਗਈ ਯਾਰ।
ਗਈ ਪਹਿਲਾਂ ਤਾਂ, ਲੈ ਲਾਈਟ ਆ ਗਈ।
ਲਾੜ ਵੀ ਆ ਗਈ ਕੰਮ ਵਾਲੀ।
ਹੋਰ
ਆ ਵਾਹ ਵੀ ਵਾਹ, ਰੰਗ ਲਾ ਦੇ,
ਹਾਂ
ਅੱਜ ਨਹੀਂ ਬੁੜੀ ਹੈਗੇ ਨਾ ਉਹਦੇ ਕੋਈ।
ਹੈਂ? ਓਏ ਕੋਈ
ਅੱਜ ਕੋਈ ਹੈਗਾ
ਮੜਾ ਮੜਾ ਆਲੇ ਦੁਆਲੇ ਨਿਗਾਹ ਮਾਰ ਜਾ।
ਭਰੇ ਕੋਈ ਭਰੋਸਾ ਨਹੀਂ, ਕੋਈ ਭਰੋਸਾ ਨਹੀਂ, ਕੋਈ ਭਰੋਸਾ ਨਹੀਂ ਕਿੱਧਰੋਂ ਆ ਜੇ ਬੁੜੀ।
ਆ
ਨਾ ਅਸੀਂ ਨਿਗਾਹ ਰੱਖਾਂਗੇ ਬਾਈ ਆਲੇ ਦੁਆਲੇ।
ਕੋਈ ਪਤਾ ਨਹੀਂ ਕਿ ਮਾਂ ਬੈਠੇ ਹੀ ਬੈਠੇ ਹੋਏ।
ਸੁਣਾ ਬੋਲੀ ਕਿਹੜੀ ਦੀ ਸੁਣਾ
ਸੁਣ ਲਈ ਪ੍ਰਮਾਤਮਾ ਨੇ, ਆਉਣ ਦੇ।
ਸੁਣਾ ਤੁਸੀਂ।
ਬੋਲੀ ਮੈਂ ਭੁੱਲ ਗਿਆ ਯਾਰ।
ਚੱਲ ਯਾਦ ਕਰ ਲਓ।
ਗੰਬਰ ਗਰਵਾਲ ਵਾਂਗੂ ਬੋਲਦੀ।
ਨਾ ਚਲਾਓ।
ਹੈਂ? ਉਹਦਾ ਉਹਦਾ ਗਾਣਾ ਸੀ ਕਿਹੜਾ ਸੀ ਉਹ ਆਪਣਾ ਜਿਹੜਾ ਮਰ ਗਿਆ ਸੀ, ਜਿਹੜੀ ਗੁੱਟ ਤੇ ਮੋਰ ਨਹੀਂ ਪਾਈ ਨਹੀਂ ਉਹ
ਹਾਂ,
ਸੁਣਾ ਜਿਵੇਂ ਕੱਲ ਕਰਾਈ ਦੀ ਉਹ ਕੱਲ ਨਾਲ ਚਲੀ ਹੋਰਾ
ਮਿੱਤਰਾਂ ਨੇ ਕੜਮਾਈ, ਕਹਿੰਦਾ ਖਾਤੀ ਇਕੱਠਿਆਂ ਨੇ ਮਠਿਆਈ ਲੈ ਨਹੀਂ।
ਟੇਬਲ ਓਲੇ ਨਹੀਂ, ਟੇਬਲ ਟੇਬਲ ਸੱਚ
ਸੁਣਾ ਸਮਾਰ ਕੀ ਮੈਂ ਭੁੱਲਾ ਮੜੀ
ਹਾਂ
ਡਾਕਟਰ ਵਾਲਾ।
ਹੈ ਮਗਰਾ
ਹਾਂ ਡਾਕਟਰ ਟੇਬਲ
ਮੈਂ ਭੁੱਲਾ ਮੜੀ ਮਗਰਾ ਨਹੀਂ ਬਣਦੀ ਗੱਲ।
ਮੈਂ ਭਲਾ ਇਹ ਹਟਦਾ ਨਹੀਂ ਹੈਗਾ।
ਮੈਂ
ਚੱਲ
ਇਹ ਨਹੀਂ ਹਟਦਾ ਜੀ।
ਕੱਲ ਭੰਗੜਾ ਪੈ ਦੀਆਂ ਬੈਗ ਐ ਬਾਬੂ ਦਾ ਭੰਗੜਾ ਲੈ ਹੁਣ ਵੀ ਕਰ ਫਿਰ ਉਹ ਉਹ
ਐ ਉਹਦਾ ਫਿਰ ਮੋਹ ਚੋਂ ਨਹੀਂ ਆਉਂਦਾ ਬੰਦਾ ਫਿਰ ਭੰਗੜੇ ਵਾਲਾ ਹੈ। ਲੈ ਫਿਰ ਮੁੰਡਾ ਚੱਕੇਗਾ ਬੋਲੀ ਹੈ।
ਹਾਂ, ਚੱਕਣਾ
ਮੈਂ ਉਹਦਾ ਕਹਿਣਾ ਪਿੱਛੋਂ ਐ ਹਵਾ ਜਿਹੀ ਜਾਵੇ ਨਾ ਨਾਲ
ਹਾਂ
ਮੈਂ ਕੋਈ ਨਹੀਂ, ਮੈਂ ਟੀਕਾ ਲਾ ਦੂੰਗਾ।
ਉੱਥੇ ਬੈ ਕੋਲੇ ਉੱਥੇ ਬੈ ਲਵੇ ਇਹਦੇ ਹੈ ਪ੍ਰਧਾਨਾ ਉੱਥੇ ਬੈ ਕੋਲੇ ਇਹਦੇ।
ਲਵੇ ਖੜ ਲਵੇ ਲਵੇ ਖੜ ਚੱਕਣੀ ਪ- ਰੱਖਾ ਚੱਕ-
ਕੋਈ ਨਹੀਂ ਆਈ, ਕੋਈ ਨਹੀਂ ਨੱਚ ਦੇ ਨਹੀਂ ਬੋਲੀ ਪਾ ਦੇਗਾ, ਪਾ ਦੇਗਾ, ਪਾ ਦੇ
ਪਾ ਦੇਗਾ ਪੱਕਾ
ਪਾ ਦੂ
ਆਉਣ ਦੇ।
ਆਉਣ ਦੇ। ਹਾਂ ਉਹ ਜਿਹੜੀ ਗੁੱਟ ਤੇ ਮੋਰਨੀ ਪਾਈ ਤਰਾ ਨੇ ਕੁਣਵਾਈ, ਖਾਦੀ ਇਕੱਠਿਆਂ ਨੇ ਮਠਿਆਈ, ਓਲੇ ਨੀ ਕੁੜੀਏ ਟਾਹਣੀ ਮੁੰਡਿਆਂ ਦੇ ਵਿੱਚ ਨਾ ਤੇਰਾ ਨਿਤ ਬੋਲੇ ਨੀ ਕੁੜੀਏ, ਟਾਹਣੀ ਮੁੰਡਿਆਂ ਦੇ ਵਿੱਚ ਨਾ ਤੇਰਾ ਨਿਤ ਬੋਲੇ ਨੀ ਕੁੜੀਏ।
ਉਹ ਵੀ ਮਿੱਤਰਾਂ ਨੇ ਗਲਵਾਈ ਟੇਬਲ ਓਲੇ ਨੇ ਕੁੜੀਏ, ਅਣੀ ਮੁੰਡਿਆਂ ਦੇ ਵਿੱਚ ਨਾ ਤੇਰਾ ਨਿਤ ਬੋਲੇ ਨੀ ਕੁੜੀਏ।
ਆਹ ਬੋਲੀ ਤਾਂ ਮੰਗਾ ਪਿਆ ਨੀ ਸਾਰਾ ਪਿੱਛੇ ਖੜੀ ਦੀ ਬਣਾਓ।
ਔਰ ਇਹ ਤੇ ਇਹਦੇ ਨੇ ਫਿਰ ਜੇ ਮੈਂ
ਇੱਕ ਉਹਦੀ ਇੱਕ ਬੋਲੀ ਹੋਰ ਦੀ ਮੱਝਾਂ
ਹੈਂ
ਮਖਿਆਣੀ ਚੁੰਬੜਦਾ ਹੁੰਦਾ
ਮੱਝਾਂ ਵਾਲੀ ਬੋਲੀ ਦੀ ਕਿਵੇਂ ਦੀ ਉਹ
ਹੈਂ, ਉਹ ਵੀ ਕਿਵੇਂ ਦੀ ਉਹ?
ਉੱਚੇ ਦੇ ਮੱਝਾਂ ਚਾਰਾਂ
ਹਾਂ ਉੱਚੇ ਟਿੱਲੇ ਤੇ ਮੱਝਾਂ ਤਾਂ ਮੱਝਾਂ ਚਾਰਾਂ ਤੇ ਉਹ ਮੇਰੇ ਯਾਦ ਨਹੀਂ, ਉਹ ਰੂਪੇ ਪਾਈ ਦੀ ਨਾ ਕਿਵੇਂ ਦੀ।
ਉਸੇ ਨੇ ਮਰਵਾਇਆ।
ਲੱਗੀ ਝੜੀ ਕਿਵੇਂ ਦੀ ਦੇਖਾ
ਚਲ ਮੈਂ ਪਾ ਦੇਣਾ ਬੋਲੀ, ਬੋਲੀ ਮੈਂ ਪਾ ਦੇਣਾ।
ਹਾਂ ਉੱਤੋਂ ਲੱਗੀ। ਹਾਂ ਹਾਂ ਕਿਹੜੀ?
ਤਾਂ ਆਹ ਬੋਲੀ ਪਾਉਣੀ ਸੀਗੀ। ਕਹਿੰਦਾ ਬਾਰੀ ਵਰਸੀ ਖੱਟਣ ਗਿਆ ਸੀ, ਖੜਕੇ ਲੈਂਦੇ ਕਾਈਆਂ, ਲੰਘ ਗਈ ਤੂੰ ਪੈਰ ਦੱਬ ਕੇ, ਕਿਹੜੇ ਕੰਮ ਨੂੰ ਝਾਂਜਰਾਂ ਪਾਈਆਂ।
ਅੱਛਾ ਆਏ ਹਾਏ
ਫੇਰ ਤੈਨੂੰ ਬੁੜੀ ਜਮਾ ਨਹੀਂ ਛੱਡਦੀ।
ਉਹ ਵੀ ਬੋਲੀ ਗਲਤ ਪੈ ਗਈ ਤੀ ਜਿਹੜੀ ਪਾਈ ਤੀ ਹੈਂ, ਉਹ ਵੀ ਗਲਤ ਪੈ ਗਈ ਤੀ।
ਠੀਕ ਆ, ਪੱਕਾ ਤੇਰੇ।
ਕਿਉਂ ਦੂਰ ਨਹੀਂ ਨੇੜੇ ਆ ਜਾ, ਕਿਉਂ ਤੂੰ ਹੁਣ ਦੂਰ ਖੜੀ।
ਤਾਂ ਹੀ ਤਾਂ
ਉਹ ਚੱਲ
ਉਹ ਤਾਂ ਹੀ ਤਾਂ ਬਾਈ ਖੌਂਸਲੇ ਪੈ ਗਏ,
ਉਹ ਇੱਥੇ ਗਲਤ ਪੈ ਗਈ ਤੀ।
ਕਿਹੜੀ ਦੀ ਉਹ ਕਿਹੜੀ ਦੀ ਉਹ
ਤਾਂ ਹੀ ਖੌਂਸਲੇ।
ਹੋਰ ਹੁਣ ਪਿੱਛੇ ਖੜੀ ਆ ਬੋਲੀ, ਉਹ ਤੇ ਜਮੀ ਗਲਤ ਪੈ ਗਈ ਉਹ ਤਾਂ।
ਉਹ ਰੂਪਾ ਹੀ ਮਾਰਿਆ ਗਿਆ ਵਿਚਾਰਾ ਮੁੱਲ ਆਦਮੀ।
ਹਾਂ, ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ।
ਚਾਹ ਫਿਰ ਆ ਪਾਉਂਦਾ।
ਹਾਂ
ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਫੜ ਕੇ ਲਿਆਂਦੀ ਥਾਲੀ।
ਹਾਂ ਹਾਂ,
ਬਾਰੀ ਬਰਸੀ ਖੱਟਣ ਗਿਆ ਸੀ, ਖੜ ਕੇ ਲਿਆਂਦੀ ਥਾਲੀ।
ਕਹਿੰਦੀ ਥਾਲੀ
ਅੱਗੇ ਜੋੜਾ
ਪੈਰ ਦੱਬ ਗਈ ਝਾਂਜਰਾਂ ਵਾਲੀ। ਬਸ ਫਿਰ ਹੋਰ ਯਾਰ ਇਤਨਾ ਮੋਸ਼ਨ ਖਰਾਬ ਕਰਦਾ ਸਾਰਾ, ਭੁੱਲ ਗਿਆ।
ਮੋਸ਼ਨ ਪਤਾ ਹੋ ਗਿਆ। ਮੈਂ ਥੋੜਾ ਮੈਡੀਸਨ ਲੈ ਰਿਹਾ।
ਕਹਿੰਦਾ ਮੈਂ ਮੈਡੀਸਨ ਲੈ ਰਹੀ
ਨਾ, ਇਹ ਨਹੀਂ, ਇਹ ਨਹੀਂ, ਇਹ ਡਾਕਟਰੀ ਸਾਹਿਬ ਦਾ ਕੰਮ ਨਹੀਂ ਆਉਣਾ।
ਇਹ ਡਾਕਟਰ ਸਾਹਿਬ ਦੇ ਕੰਮ ਨਹੀਂ ਆਉਂਦਾ। ਕਹਿੰਦਾ ਨਾ ਗਲਤ ਬਿਆਨ ਨੇ ਕਹਿੰਦੇ
ਬਾਬੇ ਹੋਰ ਸੁਣਾਓ ਬੋਲੀਆਂ ਕੋਈ, ਕਿਹੜਾ
ਗੱਲ ਬਿਆਨ ਵਾਪਸ ਲੈ
ਹੈ।
ਸੁਣਾਊਗਾ? ਸੁਣਾਈਆ ਪ੍ਰਧਾਨ ਬੋਲੀਆਂ।
ਵੀ ਆਹ ਜੋ ਯਾਰ।
ਸੁਣਾਉਂਦਾ ਪੂਰੀ ਨਾ ਬੋਲੇ।
ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੜਕੇ ਲਿਆਂਦੇ ਪੇੜੇ।
ਬੱਲੇ,
ਵੇ ਤੇਰੀ ਮੇਰੀ ਅੱਖ ਨਾਲ ਲੜੇ।
ਤੇਰੀ ਮੇਰੀ ਗੱਲ ਨਾ, ਤੇਰੀ ਮੇਰੀ ਗੱਲ ਨਾ ਬਣੇ, ਮਾਰਦਾ ਸ਼ਰਮਾ ਗੇੜੇ।
ਤੇਰੀ ਮੇਰੀ ਗੱਲ ਨਾ ਬਣੇ, ਕਾਹਤੋਂ ਮਾਰਦਾ ਬਸ਼ਰਮਾ ਗੇੜੇ।
ਹਾਂ,
ਓਏ ਹਾਏ,
ਭੁੱਲ ਜਾਣਾ ਤੂੰ।
ਬਾਬੇ ਦਾ ਬੋਲਿਆ।
ਤੂੰ ਪਤਾ ਕੀ ਕਰਦਾ, ਜਿਵੇਂ ਨਾ ਕੁੜੀ ਨਹੀਂ ਕਰ ਡਿਸਕਸ ਕਰ ਲੈਂਦੇ ਨੇ ਆਪ ਚ, ਪਹਿਲਾਂ ਦੱਸ ਦੇ ਕਰ ਵੀ ਇੱਥੋਂ ਐ ਚੱਕਣੀ ਆ ਇਹ।
ਆਉਂਦੀਆਂ ਤਾਂ ਬਥੇਰੀਆਂ ਨੇ, ਮੈਂ ਥੋੜਾ ਤੇਰੇ ਕਰਕੇ ਜਾ ਗਿਆ ਬਾਈ।
ਚੀਰੀ ਸੰਗ ਜਾਂਦਾ।
ਆ ਕੇ ਤੇ ਮੇਰੇ ਵੀ ਜੁੱਤੀਆਂ ਪੈਣਾ
ਉਹ ਚ ਵੀ ਮਾਰਿਆ ਮੂਵੀ ਚ ਮੂਵੀ ਚ ਬੋਲੀਆਂ ਮਾਰਿਆ।
ਉਹਦਾ ਦੇਖੂਗੀ ਅਗਲੀ ਹੁਣ, ਬੁਲਾ ਲਾ ਕਿਸੇ ਟਾਈਮ ਤੇ, ਜੇ ਮਾੜਾ ਝਾਕਾ ਖਾਣ ਦੀ।
ਹੈ। ਹਾਂ ਜੀ, ਲੋੜ ਕੋਈ ਚੱਕਰ ਨਹੀਂ ਬਾਈ।
ਹਾਂ,
ਨਾ ਬਣਾ ਲੈਣੇ ਕੋਈ ਨਹੀਂ।
ਮੈਂ ਤਾਂ ਕਾਹਨੂੰ, ਤੂੰ ਯਾਰ ਡੱਟ ਦੇ ਪਾਏਗਾ, ਮੈਂ ਸਾਰੇ ਪਿੰਡ ਦਾ ਫਰਾ ਹੁਣ ਲੈ ਰੱਖਿਆ ਠੇਕਾ।
ਠੇਕਾ ਲੈ ਰਿਹਾ ਬੰਦੇ ਬੋਲ ਕਰਨਾ।
ਹੋਰ ਨਾ ਜੀ, ਆਪਾਂ ਗੋਹਾ ਕੱਢਦੇ ਆਂ। ਗੋਬਰ
ਨਾ ਫਿਰ ਕਰ ਦਿੰਦੇ ਪਲੇਟ ਚ ਫਲਾਣਾ ਥੋੜੀ ਜੀ।
ਹਾਂ, ਵਾਧੂ
ਗੋਬਰ ਬਥੇਰਾ ਚੱਕਿਆ ਜੀ, ਵਾਧੂ ਵਾਧੂ,
ਵਾਧੂ।
ਟਰਾਲੇ ਟਰਾਲੇ ਭਰਤੇ ਅਗਲੇ।
ਪਾਣੀ ਦੀ ਘਰ ਕੰਮ।
ਜਮਾ ਜੀ ਜਮਾ।
ਰਿਕਾਰਡ ਕਿੰਨਾ ਕਿੰਨਾ ਰਿਕਾਰਡ ਕਿੰਨਾ ਬਣਾਇਆ?
ਕਹਿੰਦਾ ਬੋਲੀ ਬੋਲੀ ਬੜਾ ਖਿੱਚ ਕੇ ਆਉਣ ਦੇ।
ਹੂੰ
ਕਹਿੰਦਾ ਨੀ ਕੋਠੇ ਵਾਲੀਏ, ਨੀ ਚਵਾਰੇ ਵਾਲੀਏ,
ਨੀ ਕੋਠੇ ਵਾਲੀਏ ਨੀ ਚਵਾਰੇ ਵਾਲੀਏ।
ਆ ਜਾ ਨੱਚ ਲੈ ਨੀ ਖੁੱਲੇ ਜੇ ਗਰਾਰੇ ਵਾਲੀ।
ਅੱਛਾ ਹਾਏ, ਕਹਿੰਦਾ ਕੋਠੇ ਵਾਲੀਏ ਨੀ ਚਵਾਰੇ
ਠੀਕ ਹੈ, ਠੀਕ ਹੈ, ਠੀਕ ਹੈ।
ਚਵਾਰੇ ਵਾਲੀਏ, ਆ ਜਾ ਨੱਚ ਲੈ ਨੀ ਖੁੱਲੇ ਜੇ ਗਰਾਰੇ ਵਾਲੀਏ।
ਵਾਲੀਏ, ਨਾਚੇ ਨਾ ਨੀ ਖੁੱਲੇ ਜੇ ਗਰਾਰੇ ਵਾਲੀਏ।
ਬੇਟੇ ਸੀਜ਼ਰ ਸਿੰਘ ਠੀਕ ਹੈ।
ਓਏ ਨਵੇਂ ਨਵੇਂ ਫੈਸ਼ਨ ਚ ਹੈ, ਸਲਾਰੇ ਵਾਲੀ ਇੱਕ ਹੈ।
ਨਵੀਂ ਲਗਾ ਨਵੀਂ।
ਉਹ ਗਰਾਰੇ ਪੁਰਾਣੇ ਹੁੰਦੇ ਤੇ ਹੁਣ
ਹਾਂ, ਗਰਾਰੇ
ਹਾਂ
ਸਲਾਰੇ ਨੇ।
ਗਰਾਰੇ ਚੱਲ ਪਏ ਹੁਣ,
ਹਾਂ, ਤੂੰ ਨਵੇਂ ਹੋ ਜਾ।
ਹੁਣ ਨਵੇਂ ਸਮੇਂ ਚੱਲ ਪਏ।
ਹੁਣ ਦਾ ਪਲਾਜੋ ਚੱਲ ਰਿਹਾ ਉਹ
ਮਾਡਲ ਚ ਆ ਜਾ ਹੁਣ।
ਹਾਂ, ਮਾਡਲ ਜ਼ਮਾਨੇ ਜਾ ਕੇ ਬੋਲੀ ਪਾ ਦੂੰ।
ਟੰਬੜੀ ਜੀ। ਹਾਂ, ਮੈਂ ਪਾਵਾਂਗੇ ਜੀ, ਪਾਵਾਂਗੇ ਜ਼ਰੂਰ।
ਨਵੇਂ ਮਾਡਲ ਚ।
ਉਹਦਾ ਪੁਰਾਣਾ ਜ਼ਮਾਨਾ ਸੀ ਉਹ ਤਾਂ।
ਬਾਬੇ ਤੂੰ ਬਾਰੇ ਬੋਲੀ ਕੋਈ ਪੁਰਾਣੀ
ਪੁਰਾਣੇ ਦੇ ਦੇ ਕੋਈ।
ਤੂੰ
ਦੇ ਦੇ ਕੋਈ
ਤੂੰ ਲੈ
ਪਾ ਦੇ ਨਵੇਂ
ਕਰੀ।
ਦੇ ਕਰਦੇ ਕੋਈ ਬੋਲੀ ਵਿੱਚ ਹੋ ਜੂਗੀ ਐਡ।
ਸਾਜ਼ਾਂ ਚ ਪਾ ਦੇ ਚੱਲ।
ਹਾਂ, ਉਹ ਤੇਰਾ ਵਿੱਚ ਚੱਲਣਾ ਦੇ ਹੋਰ ਆ।
ਮਿਕਸ ਕਰਦੇ ਹੋਰ ਕੁਛ, ਕੋਈ ਚੱਕਰ ਨਹੀਂ।
ਚੱਲਣਾ ਜਿਹੜੇ ਆਉਂਦੇ ਉਰੇ, ਕੋਈ ਚੱਕਰ ਨਹੀਂ।
ਨਾ ਨਾ ਨਾ, ਇਹ ਤਾਂ ਇਹੀ ਪਾਊਗਾ ਸਾਡੇ ਹੈਗੇ ਡਾਕਟਰ ਸਾਹਿਬ।
ਡਾਕਟਰ ਸਾਹਿਬ ਆਉਣਗੇ ਹੋਰ।
ਹੋਰ ਆਉਣ ਦੇ
ਇੱਕ ਹੋਰ ਬੋਲੀ ਸੀਗੀ ਆਪਣੀ ਕੋਈ, ਕੀ ਕਹਿੰਦੇ ਨੂੰ, ਮੈਂ ਬੜਾ ਸੋਚ ਲਾਂ ਇੱਕ ਮਿੰਟ,
ਘਰੇ ਤੜ ਕੇ ਭੁੱਲਿਆ ਜੀ ਇਹ।
ਤੇਰੇ ਤਰਫ ਕੀ ਬੋਲਿਆ?
ਤਿਆਰੀ ਕਰ ਹੋਣੀ ਤੇਰਾ ਵੀ, ਤੈਨੂੰ ਪਤਾ ਤਾਂ ਹੈਗਾ ਵੀ ਮੈਂ ਇਸ ਕੰਮ ਲਈ ਜਾਣਾ।
ਹੋਰ ਵੀਰ ਚੱਲੂ ਕੰਮ
ਹਟ ਜਾ। ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੜ ਕੇ ਲਿਆਂਦਾ ਪਤਾਸਾ।
ਅੱਛਾ ਜੀ,
ਬਾਰੀ ਬਰਸੀ ਖੱਟਣ ਗਿਆ ਸੀ, ਖੜ ਕੇ ਲਿਆਂਦਾ ਪਤਾਸਾ।
ਖੜ ਕੇ ਲਿਆਂਦਾ ਪਤਾਸਾ।
ਸਹੁਰੇ ਕੋਲੋਂ ਘੁੰਡ ਕੱਢਦੀ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ।
ਆਏ ਹਾਏ ਹਾਏ ਹਾਏ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਠੀਕ ਹੈ ਜੀ,
ਇਹ ਇਹ ਆਉਣ ਵਾਲੀ ਸਾਡੀ ਜਿਹੜੀ ਵੀਡੀਓ ਆਉਣਾ, ਇਹਨਾਂ ਚ ਬੋਲੀਆਂ ਪੈਣਗੀਆਂ ਸਾਰੀਆਂ ਇਹ।
ਪੈਣੀ ਆ,
ਇਹ ਪੈਣਗੀਆਂ
ਹਾਂ,
ਪਾਵਾਂਗੇ, ਤੈਨੂੰ ਸਿਖਾਵਾਂਗੇ,
ਸਾਰੀਆਂ
ਇਹ ਪੈਣਗੀਆਂ ਸਾਰੀਆਂ
ਕੋਈ ਗੱਲ ਨਹੀਂ ਬਈ, ਪਾ ਦਾਂਗੇ।
ਇਹ ਮਗਰ ਉਹਦੇ ਬੋਲੀ ਪੈ ਜੋ ਕਿਹੜੀ ਦੀ ਗਾਰਿਆਂ ਚ ਉਹਦੇ ਪੈ ਗਈ, ਉਹਦੇ ਤੇਰੇ ਪਚੱਤਰ ਰੁਪਏ ਦੇ ਗਾਰਿਆਂ ਚ
ਹੈ। ਹਾਂ, ਉਹਦੇ
ਮੰਗਾ ਦੀ ਨਾਲ।
ਉਹਦੇ ਮੰਗਾ ਦੀ ਨਾਲ।
ਉਹਦੇ ਵੀ ਗਲਤ ਪੈ ਗਈ ਸੀ ਬੋਲੀ,
ਅੱਛਾ ਜੀ।
ਗਲਤ ਪੈ ਗਈ ਉਹਦੇ ਵੀ।
ਅੱਛਾ,
ਹਾਂ ਭਾਬੀ ਕਿਹੜੀ ਤੇ ਉਹ ਬੋਲੀ ਉਹਦੇ ਮੈਂ ਭੁੱਲ ਗਿਆ ਮੈਂ ਪਰ।
ਭਾਬੀ ਤੇਰੀ ਭੈਣ ਫੋਟੋ ਲੈ, ਇਹ ਤਾਂ ਨਹੀਂ
ਹੋ ਗਈ ਪੂਰੀ।
ਅੱਜ ਬਾਬਾ ਲਾ ਯਾਦ ਕਰਨ ਲੱਗ ਰਿਹਾ ਬੋਲੀ ਮਿਲਣਾ ਹੈ।
ਨਾ ਮੈਂ ਤਾਂ ਕਾਹਨੂੰ ਯਾਦ ਕਰਦਾ।
ਸੁਣਾ ਦੇ ਆਪੇ ਬੋਲੀ, ਲਾ ਦੇ ਕਲੀ, ਲਾ ਦੇ ਕਲੀ ਕੋਈ,
ਸੁਣਾ ਦੇ ਇੱਕ ਵਾਰ।
ਸੁਣਾ ਦੇ, ਆਉਣ ਦੇ, ਸੁਣਾ
ਲਾ
ਸੁਣਾ ਦੇ ਕਿਆ?
ਦੇ,
ਮੇਰੇ ਕੋਈ ਯਾਦ ਨਹੀਂ ਗੀ।
ਦੇ ਕਲੀ ਇੱਕ ਹੈ।
ਸੁਣਾ ਦੇ ਕਿ ਨਹੀਂ?
ਮੈਂ ਇੱਧਰ ਜਾ ਕੇ ਆਣਾ ਬਾਥਰੂਮ।
ਆ ਕਲੀ ਆਉਂਦੇ ਕਰੇ ਕਮਾਨਕ ਦੀ
ਟੋਪੇ ਵੀ ਨਹੀਂ ਜਾ ਰਿਹਾ ਜੀ, ਦੇਖੋ ਕਦੇ ਗੋਹਾ
ਹਾਂ, ਬਾਲਾ ਮਾਰ ਗਿਆ।
ਕੋਈ
ਬਾਲਾ ਮਾਰ ਗਿਆ ਕਹਿੰਦੇ।
ਕਰ ਲਵਾਂ ਯਾਰ।
ਕਲੀ ਆਉਣ ਦੇ ਮਾਨਕ ਦੀ ਇੱਕ
ਲਾਡੀ ਸੁਣਾ ਦੇ ਇੱਕ।
ਹਾਂ, ਸੁਣਾ ਦੇ ਲੈ।
ਬਾਬੇ ਨੂੰ ਸੁਣਾ ਦੇ ਇੱਕ।
ਨਾ ਨਾ ਜੀ।
ਤੂੰ ਹੀ ਆਓ ਇੱਕ ਫਿਰ।
ਮੈਂ ਤਾਂ ਹੁੰਦਾ ਨਹੀਂ।
ਲੈ ਕਮਾਲ ਆ ਬਾਬੇ। ਉਹਦੇ ਬੋਲੀ ਕਿਹੜੀ ਪਾਈ ਸੀ ਕਿ ਮੈਂ ਤੇ ਮੰਗੇ ਦਾ ਪਾਈ ਤੇ ਨਹੀਂ ਭਾਬੀ ਤੇਰੇ ਰੰਗ ਨਾਲ ਦਾ ਮਿੱਤਰਾਂ ਨੇ ਸਿਓ ਲਿਆਂਦਾ।
ਹਾਂ,
ਉਹ ਤਾਂ ਐ ਦਿੱਕ ਇੱਕ ਹੋਰ ਮੈਂ ਪਾਈ ਤੀ ਬੋਲੀ ਉਹ ਤੇ, ਉਹ ਮੇਰੇ ਯਾਦ ਨਹੀਂ ਆ ਰਹੀ ਹੁਣ। ਕੀ ਕਰਾਂ, ਬੋਲੀਆਂ ਤੇ ਬੋਲੀ ਚੜ ਜਾਂਦੇ, ਫਿਰ ਪਿਛਲੀ ਭੁੱਲ ਜਾਂਦੇ ਆ।
ਚੜ ਜਾਏਂਗੇ ਬੜੀ ਜੀ ਬੋਲੇ।
ਗੱਲ ਇਹ ਆ ਨਾ। ਤੇ ਕਿਹੜੀ ਆ ਤੇਰੇ ਫੋਨ 'ਚ ਹੋਣੀ, ਆਪਾਂ ਦੇਖਾਂਗੇ ਉਹ ਕਰਕੇ ਨਾ।
ਹੁਣ ਮੈਨੂੰ ਮਾੜਾ ਫੋਨ ਆ ਗਿਆ ਤੇ ਬੁਲਾਓ ਫਤਿਹ, ਠੀਕ ਆ ਹੁਣ ਨਾ।
ਅੱਛਾ
ਓਕੇ, ਸਤਿ ਸ੍ਰੀ ਅਕਾਲ ਜੀ।
ਚਲੋ ਠੀਕ ਆ ਜੀ ਡਾਕਟਰ ਸਾਹਿਬ, ਮੌਕਾ ਦੇਵਾਂਗੇ ਤੁਹਾਨੂੰ ਜ਼ਰੂਰ।
ਆ ਜੀ, ਕੋਈ ਨੀ, ਕੋਈ ਨੀ, ਕੋਈ ਨੀ, ਜ਼ਰੂਰ ਜ਼ਰੂਰ ਆਪਾਂ ਲਾਵਾਂ ਟੀਕਾ, ਕੋਈ ਗੱਲ ਨੀ, ਟੀਕਾ ਲਿਆ।
ਹਾਂ, ਕਈ ਵਾਰੀ ਗੋਹਾ ਗੋਹਾ ਕੱਢਣਾ ਹੁੰਦਾ ਕੋਈ, ਬੁਲਾਵਾਂਗੇ ਤੁਹਾਨੂੰ। ਹਾਂ
ਬਾਕੀ ਦਵਾਈ ਟਾਈਮ ਤੇ ਲੈ ਲਈ ਬੇਟੇ, ਇੱਥੇ ਸੈੱਟ ਹੋ ਜਾਏ, ਕੁੱਟ ਕੱਟ ਕਰਦੀ ਕੋਈ।
ਹਾਂ ਹਾਂ
ਰਵਿੰਦਰ ਦੇਖ ਕੇ ਆਵੇ।
ਕਹਿੰਦੇ ਰਚਨਾ ਲਾ ਦੇ ਨੇ, ਰਚਨਾ ਲਾ ਦੀ।
ਚਲੋ ਠੀਕ ਆ ਜੀ, ਸਾਰਿਆਂ ਨੂੰ ਮੱਘਰ ਸਿੰਘ ਵੱਲੋਂ ਤੇ ਮੱਘਰ ਸਿੰਘ ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਨਿਹਾਲ ਹੋ ਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਹਾਂ, ਸ੍ਰੀ ਅਕਾਲ।
ਚਲੋ ਫੜ ਲਈ, ਆਜੋ।
ਆਹ ਮੈਂ ਚੱਕੋ ਕਿਹਦਾ
ਚੰਗਾ ਜੀ ਬਾਬੇ,
ਫੋਨ ਚ ਕੋਈ ਫੋਨ।
ਇਹਦਾ ਕੱਲ ਨੂੰ ਆਊ ਇਹ ਤਾਂ ਬੋਲੀ।
ਆਜੋ।
ਕੱਲ ਨੂੰ ਆਊਗੀ, ਅੱਜ ਇਹ ਰਿਕਾਰਡ ਹੋਊਗੀ।
ਹਾਂ, ਆ ਜਾ ਲੈਣ ਆਊਟ ਆ ਜੇ।
ਦੱਸ ਕੇ ਨਹੀਂ ਪਤਾ ਵੀ ਐਵੇਂ ਬੋਲੋ, ਐਵੇਂ ਬੋਲਣਾ।
ਲੈ ਨੋਟ ਆ ਜਾਓ।
ਹੈ
ਜੇ ਦੱਸ ਕੇ ਬਣਾ ਦੇ ਫਿਰ ਜੇ ਐਵੇਂ ਬੋਲਣਾ ਹੀ ਐਵੇਂ ਫੇਰ ਫੇਰ ਆਉਂਦਾ ਹਨਾ ਜੀ।
ਹਾਂ ਹਾਂ, ਅਸੀਂ ਦੱਸ ਕੇ ਅਸੀਂ ਲਿਖਦੇ ਹਾਂ ਨਾ ਕਾਪੀ ਤੇ ਸਾਰਾ ਕੁਛ।
ਉਹ ਫਿਰ ਪਤਾ ਨਹੀਂ ਲੱਗਦਾ ਜੀ।
ਨਹੀਂ ਹੁਣ ਕੱਲ ਨੂੰ ਕਰਨਾ ਪ੍ਰੋਗਰਾਮ, ਬਸ ਯਾਦ ਕਰਦੇ ਵੀ ਆਪਣੇ ਆਪ ਬੋਲਣਾ ਪ੍ਰੋਗਰਾਮ।